ਐਸ ਵਕਤ ਤੁਸੀਂ ਤਸਵੀਰ ਦੇਖ ਪਾ ਰਹੇ ਹੋ ਕਿ ਸਰਦਾਰ ਸੁਖਵੀਰ ਸਿੰਘ ਬਾਦਲ ਹੋ ਰਹੀ ਐਸ ਵਕਤ ਮੁੰਡਾ ਪਿੰਡ ਤਰਨਤਾਰਨ ਵਿਖੇ ਜਿਹੜਾ ਕਿ ਪਹੁੰਚੇ ਨੇ ਖੜਾ ਦੀ ਮਾਰ ਜਿੱਥੇ ਐਸ ਵਕਤ ਇਸ ਪਿੰਡਾਂ ਚ ਪੈ ਰਹੀ ਹੈ ਸਰਦਾਰ ਸੁਖਵੀਰ ਸਿੰਘ ਬਾਦਲ ਹੋ ਰਹੀ ਸਥਿਤੀਆਂ ਦਾ ਜਾਇਜ਼ਾ ਲੈਂਦੇ ਹੋਏ ਇਸ ਤਰੀਕੇ ਦੇ ਨਾਲ ਜੋ ਹਾਲਾਤ ਬਣੇ ਨੇ ਪਾਣੀ ਜਿਹੜਾ ਲੈਵਲ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ ਹੈ ਉਸ ਦਾ ਜਾਇਜ਼ਾ ਲੈ ਰਹੇ ਨੇ ਠੀਕ ਕਰ ਰਿਹਾ ਹੈ ਕਿਰੂਪ ਸਾਹਿਬ ਹਲਕੇ ਦੇ ਮੁੰਡਾ ਪਿੰਡ ਚ ਮੈਂ ਖੜਾ ਆ ਜਿਹੜਾ ਤੁਸੀਂ ਦੇਖ ਰਹੇ ਹੋ ਪਾਜੀ ਮਾਈਕ ਆ ਹਜ਼ਾਰਾਂ ਏਕੜ ਜ਼ਮੀਨ ਹੂੰ ਆ ਪਾਣੀ ਕਰਕੇ ਸਾਰੀ ਵਾਹ ਹੋ ਗਈ ਐ ਸਾਹ ਤੁਸੀਂ ਦੇਖ ਸਕਦੇ ਹੋ ਟੂਬਲ ਵੀ ਲੱਗੇ ਆ ਟੂਬਲ ਵੀ ਡੁੱਬ ਗਏ ਆਪਣੇ ਫਸਲਾਂ ਵੀ ਡੁੱਬ ਗਈਆਂ ਥੱਲੇ ਕਰਿਓ ਤੇ ਅੱਜ ਲੋੜ ਐ ਸਾਰੇ ਪੰਜਾਬੀਆਂ ਨੂੰ ਹੂੰ ਇਕੱਠੇ ਹੋ ਕੇ ਆਪਾਂ ਨੂੰ ਮਦਦ ਕਰਨੀ ਚਾਹੀਦੀ ਐ ਜਿੱਥੇ ਜਿੱਥੇ ਹੜ੍ਹ ਐ ਹੂੰ ਮੈਂ ਅਕਸ਼ੋਮਨੀ ਕਾਲੀ ਦਲ ਦੇ ਲੀਡਰਸ਼ਿਪ ਨੂੰ ਵਰਕਰਾਂ ਨੂੰ ਬੇਨਤੀ ਕਰੀ ਦਤੀ ਹੈ ਯੂਥ ਅਕਾਲੀ ਦਲ ਦੇ ਵਰਕਰਾਂ ਨੂੰ ਮੈਂ ਕਿਹਾ ਜਿੱਥੇ ਜਿੱਥੇ ਲੋੜ ਹੈ ਤੁਸੀਂ ਉੱਥੇ ਪਹੁੰਚੋ ਹਰ ਕਿਸਮ ਦੀ ਸਹਾਇਤਾ ਜੇ ਲੰਗਰ ਦੀ ਲੋੜ ਹੈ ਜੇ ਚਾਰੇ ਦੀ ਲੋੜ ਹੈ ਜੇ ਪਸ਼ੂਆਂ ਸੰਭਾਲਣ ਦੀ ਲੋੜ ਹੈ ਜੇ ਦਵਾਈਆਂ ਦੀ ਲੋੜ ਹੈ ਜੇ ਜੀ ਸੀ ਬੀ ਦੀ ਲੋੜ ਹੈ ਜੇ ਟਰੈਕਟਰਾਂ ਦੀ ਮਦਦ ਦੀ ਲੋੜ ਹੈ ਟਰਾਲੀਆਂ ਨੂੰ ਮਿੱਟੀ ਭਰਨ ਦੀ ਲੋੜ ਹੈ ਦੇਖੋ ਇਕੱਠੇ ਰਲ ਮਿਲ ਕੇ ਆਪਾਂ ਕਰ ਸਕਦੇ ਹਾਂ ਪਰ ਦੁੱਖ ਇਸ ਗੱਲ ਦਾ ਹੈ ਕਿ ਸਰਕਾਰ ਗਾਇਬ ਹੈ ਮੁੱਖ ਮੰਤਰੀ ਤਾਮਿਲਨਾਡੂ ਚ ਆਪਣੀ ਘਰ ਬੀਬੀ ਨਾਲ ਉਥੇ ਇੰਜੋਏ ਕਰਨ ਵਾਸਤੇ ਗਿਆ ਹੈ ਛੁੱਟੀਆਂ ਮਨਾਉਣ ਗਿਆ ਇਹ ਤੋਂ ਮਾੜੀ ਗੱਲ ਕੀ ਉਸ ਦੀ ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਦਾ ਜੇ ਤੁਸੀਂ ਟੀਵੀ ਦੇਖ ਰਹੇ ਹੋ ਸਾਰਾ ਕੰਮ ਛੱਡ ਕੇ ਇੱਥੇ ਪਹੁੰਚੋ ਆ ਜਿੰਮਵਾਰੀ ਮੁੱਖ ਮੰਤਰੀ ਦੀ ਹੈ ਮੈਂ ਦੇਖੋ ਪਿੰਡ ਖੜਾ ਇੱਥੇ ਕੋਈ ਸਰਕਾਰੀ ਪ੍ਰਬੰਧ ਨਹੀਂ ਹੈ ਇੱਥੇ ਮੈਂ ਜਿੰਨੀ ਵੀ ਜਗਾ ਗਿਆ ਲੋਕਾਂ ਨੇ ਆਪ ਆਪਣੇ ਕੋਲੋਂ ਹਜ਼ਾਰ ਹਜ਼ਾਰ ਰੁਪਏ ਕਿਲਾ ਪੈਸਾ ਇਕੱਠਾ ਕਰਕੇ ਕੰਟਰੀਬਿਊਟ ਕਰਕੇ ਉਹਨਾਂ ਨੇ ਆਪ ਡੀਜ਼ਲ ਦਾ ਪ੍ਰਬੰਧ ਦੂਜਾ ਪ੍ਰਬੰਧ ਉਹਨਾਂ ਨੇ ਆਪ ਕੀਤਾ ਦੇਖੋ ਜੇ ਸਰਕਾਰ ਚਾਹੇ ਤੇ ਸਾਰਾ ਕੁਝ ਉਹਨਾਂ ਦਾ ਕੰਮ ਹੈ ਮੈਂ ਤਾਂ ਇਹ ਵੀ ਕਹਿੰਦਾ ਕਿ ਘੱਟ ਤੋਂ ਘੱਟ 1 ਲੱਖ ਰੁਪਏ ਕਿਲਾ ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਤੇ ਜਿਨ੍ਹਾਂ ਨੇ ਲੋਕਾਂ ਨੇ ਆਪਣੇ ਕੋਲੇ ਪੈਸਾ ਲਾਇਕ ਕੇ ਕੀਤਾ ਉਹ ਸਾਰਾ ਰਿਫੰਡ ਕਰਨਾ ਚਾਹੀਦਾ ਸਰਕਾਰ ਨੂੰ ਨਾਲੇ ਸਰਕਾਰਾਂ ਕੋਲੇ ਇੱਕ ਹੁੰਦਾ ਡਿਜ਼ਾਸਟਰ ਰੀਲੀਫ ਫੰਡ ਮਤਲਬ तकरीबन 80000 ਕਰੋੜ ਰੁਪਇਆ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਰੀਲੀਫ ਫੰਡ ਹੈ ਇਹਦਾ ਮਕਸਦੀ ਹੈ ਇਸ ਵਾਸਤੇ ਹੁੰਦਾ ਮੈਨੂੰ ਯਾਦ ਆ ਜੇ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ ਸਾਡੇ ਉਧਰ ਫਾਜ਼ਿਲਕਾਫੂਲਾ ਸਾਰੇ ਫਲੱਡਸ ਆ ਗਈ ਸੀ ਵੱਡੇ ਬਾਦਲ ਸਾਹਿਬ ਨੇ ਚੋਣੀਆਂ ਤੱਕ ਜਿਹੜੀ ਕੰਮ ਕਰਦੀ ਉਹਨਾਂ ਨੂੰ ਵੀ ਮੁਆਵਜ਼ਾ ਦਵਾਇਆ ਸੀ ਤੋ ਐਸ ਕਰਕੇ ਵਾ ਨਾਲੇ ਮੈਂ ਹੋਰ ਵੀ ਕਹਿਣਾ ਚਾਹਣਾ ਹੈ ਮੁੱਖ ਮੰਤਰੀ ਜੀ ਆ ਜਿਹੜਾ ਡਿਜ਼ਾਸਟਰ ਲੀ ਫੰਡ ਹੈ ਜਿੰਨਾ ਤੁਸੀਂ ਵਰਤੋਗੇ ਉਨਾ ਹੀ ਹੋਰ ਗਵਰਨਮੈਂਟ ਆਫ ਇੰਡੀਆ ਤੋਂ ਆ ਜਾਂਦਾ ਹੈ ਜੇ ਦੀ ਦੋਵੋਗੇ ਨਹੀਂ ਤੇ ਕੁਝ ਆਉਣਾ ਨਹੀਂ ਸੋ ਘੱਟੋ ਘੱਟ 10000 ਕਰੋੜ ਤਾਂ ਇਮੀਡੀਏਟਲੀ ਸਾਰੇ ਲੋਕਾਂ ਨੂੰ ਵੰਡ ਦਿਓ ਤਾਂ ਆਪਣਾ ਇੱਥੇ ਕੋਈ ਥੋੜੀ-ਮੋਟੀ ਰਾਏ ਤੁਮ ਲੂਗੀ ਕਿਉਂਕਿ ਆ ਜਿਹੜੀ ਫਸਲਾਂ ਇੱਕ ਸਾਲ ਦੀ ਫਸਲ ਤਬਾਹ ਹੋ ਗਈ ਮਤਲਬ 5 ਸਾਲ ਕਿਸਾਨ ਪਿੱਛੇ ਚੱਲ ਗਿਆ ਚਲੋ ਫਿਰ ਵੀ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਸਾਰੇ ਲੋਕਾਂ ਨੂੰ ਅਪੀਲ ਕਰਦਾ ਹਾਂ ਜੋ ਕੁਝ ਵੀ ਆਪਾਂ ਮਦਦ ਕਰ ਸਕਦੇ ਆ ਆਪਾਂ ਇਕੱਠੇ ਹੋ ਕੇ ਮਦਦ ਕਰੀਏ ਬਹੁਤ ਦੁਖੀ ਸਮੇਂ ਚੋਂ ਦੁਖਾਲੀ ਸਮੇਂ ਚੋਂ ਨਗਰੀਏ ਸੰਗਤ ਕਿਉਂਕਿ ਮੈਂ ਚਾਰੋਂ ਤਰਫ ਦੇਖ ਕੇ ਆਇਆ ਹਾਂ ਤੇ ਆਪਾਂ ਸਾਰਿਆਂ ਨਾਲ ਮਿਲ ਕੇ ਮਦਦ ਕਰਨੀ ਤੁਸੀਂ ਆ ਜ਼ਿਕਰ ਕਰਦੇ ਫੰਡਾਂ ਦਾ ਕਿ ਫੰਡ ਦੀ ਕਿਸੇ ਤਰੀਕ ਦੀ ਕਮੀ ਨਹੀਂ ਹੈ ਜਿੱਥਾਂ ਤੋਂ ਖੜੇ ਆ 4 ਕਿਲੋਮੀਟਰ ਦੂਰ ਬੰਨਾ ਕੀ ਸਥਿਤੀਆਂ ਕੰਟਰੋਲ ਹੋ ਸਕਦੀਆਂ ਸੀ ਕਿਉਂਕਿ ਬਾਉਪੁਰ ਵੀ ਹੋ ਕੇ ਆਏ ਹੋ ਦੇਖੋ ਇਹਦਾ ਇੱਕੋ ਹੀ ਇਲਾਜ ਹੈ ਪੱਕੇ ਕੰਕਰੀਟ ਦੇ ਜਿੰਨੇ ਦਰੇ ਆ ਆਪਣੇ ਇਹਨਾਂ ਨੂੰ ਕੰਕਰੀਟ ਨਾਲ ਪੱਕੇ ਜਿਵੇਂ ਆਪਾਂ ਡੈਮ ਬਣਾਉਣੇ ਆ ਉਵੇਂ ਸਾਰਾ ਕਰਨਾ ਪੈਣਾ ਹੈ ਇਹ ਸੰਭਵ ਹੈ ਸਰਕਾਰ ਸੰਭਵ ਹੈਗਾ ਮੈਂ ਅੱਜ ਵਾਦਾ ਕਰਦਾ ਪੰਜਾਬ ਦੇ ਲੋਕਾਂ ਨੂੰ ਦੇਖੋ ਹਰ ਤਿੰਨ ਜਾਂ ਚਾਰ ਸਾਲ ਬਾਅਦ ਐਡਾ ਵੱਡਾ ਨੁਕਸਾਨ ਹੁੰਦਾ ਹੈ ਪ੍ਰਮਾਤਮਾ ਮਿਹਰ ਕਰੇ ਆਪਾਂ ਨੂੰ ਮੌਕਾ ਮਿਲੇ ਸੇਵਾ ਕਰਨ ਦਾ ਜਿੰਨੇ ਆਪਣੇ ਨਦੀਆਂ ਸਾਰਿਆਂ ਨੂੰ ਪੱਕੇ ਡੈਮਿੰਗ ਕਰਦਾਂਗੇ ਤਾਂ ਹੀ ਇੱਕ ਇਹਦਾ ਹੱਲ ਹੋਣਾ ਨਹੀਂ ਤਾਂ ਐਂ ਮਿੱਟੀ ਦੇ ਨਾਲ ਨਹੀਂ ਹੋਣਾ ਐਸ ਵਕਤ ਤੁਸੀਂ ਤਸਵੀਰ ਦੇਖ ਪਾ ਰਹੇ ਹੋ ਕਿ ਸਰਦਾਰ ਸੁਖਵੀਰ ਸਿੰਘ ਬਾਦਲ ਹੋਰੀ ਐਸ ਵਕਤ ਮੁੰਡਾ ਪਿੰਡ ਤਰਨਤਾਰਨ ਵਿਖੇ ਜਿਹੜਾ ਕਿ ਪਹੁੰਚੇ ਨੇ ਖੜਾ ਦੀ ਮਾਰ ਜਿੱਥੇ ਐਸ ਵਕਤ ਇਸ ਪਿੰਡਾਂ ਚ ਪੈ ਰਹੀ ਹੈ ਸਰਦਾਰ ਸੁਖਬੀਰ ਸਿੰਘ ਬਾਦਲਹੋਰੀ ਛਿੱਤਿਆਂ ਦਾ ਜਾਇਜ਼ਾ ਲੈਂਦੇ ਹੋਏ ਜਿਸ ਤਰੀਕੇ ਦੇ ਨਾਲ ਜੋ ਹਾਲਾਤ ਬਣੇ ਨੇ ਪਾਣੀ ਜਿਹੜਾ ਲੈਵਲ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ ਹੈ ਉਸ ਦਾ ਜਾਇਜ਼ਾ ਲੈ ਰਹੇ ਨੇ ਕਲੂਰ ਸਾਹਿਬ ਹਲਕੇ ਦੇ ਮੁੰਡਾ ਪਿੰਡ 'ਚ ਮੈਂ ਖੜਾ ਆ ਜਿਹੜਾ ਤੁਸੀਂ ਦੇਖ ਰਹੇ ਹੋ ਸਰ ਭਾਜੀ ਮਾਈਕ ਆ ਹਜ਼ਾਰਾਂ ਏਕੜ ਜ਼ਮੀਨ ਪਾਣੀ ਕਰਕੇ ਸਾਰੀ ਤਬਾਹ ਹੋ ਗਈ ਹੈ ਆ ਤੁਸੀਂ ਦੇਖ ਸਕਦੇ ਹੋ ਟੂਬਲ ਵੀ ਲੱਗੇ ਆ ਟੂਬਲ ਵੀ ਡੁੱਬ ਗਏ ਆਪਣੇ ਫਸਲਾਂ ਵੀ ਡੁੱਬ ਗਈਆਂ ਧਾਰ ਥੱਲੇ ਕਰਿਓ ਤੇ ਅੱਜ ਲੋੜ ਹੈ ਸਾਰੇ ਪੰਜਾਬੀਆਂ ਨੂੰ ਹਮ ਇਕੱਠੇ ਹੋ ਕੇ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ ਜਿੱਥੇ ਜਿੱਥੇ ਹੜ੍ਹ ਹੈ ਹਮ ਮੈਂ ਅਕਸ਼ੋਮਨੀ ਕਾਲੀ ਦਲ ਦੇ ਲੀਡਰਸ਼ਿਪ ਨੂੰ ਵਰਕਰਾਂ ਤੋਂ ਬੇਨਤੀ ਕਰੀ ਦਿਤੀ ਹੈ ਯੂਥ ਅਕਾਲੀ ਦਲ ਦੇ ਵਰਕਰਾਂ ਨੂੰ ਮੈਂ ਕਿਹਾ ਜਿੱਥੇ ਜਿੱਥੇ ਲੋੜ ਹੈ ਤੁਸੀਂ ਉੱਥੇ ਪਹੁੰਚੋ ਹਰ ਕਿਸਮ ਦੀ ਸਹਾਇਤਾ ਹਮ ਜੇ ਲੰਗਰ ਦੀ ਲੋੜ ਹੈ ਜੇ ਚਾਰੇ ਦੀ ਲੋੜ ਹੈ ਜੇ ਪਸ਼ੂਆਂ ਸੰਭਾਲਣ ਦੀ ਲੋੜ ਹੈ ਜੇ ਦਵਾਈਆਂ ਦੀ ਲੋੜ ਹੈ ਜੇ ਜੀਸੀਬੀਆਂ ਦੀ ਲੋੜ ਹੈ ਜੇ ਟਰੈਕਟਰਾਂ ਦੀ ਮਦਦ ਦੀ ਲੋੜ ਹੈ ਟਰਾਲੀ ਨਾਲ ਮਿੱਟੀ ਭਰਨ ਦੀ ਲੋੜ ਹੈ ਦੇਖੋ ਇਕੱਠੇ ਰਲ ਮਿਲ ਕੇ ਆਪਾਂ ਕਰ ਸਕਦੇ ਆ ਪਰ ਦੁੱਖ ਇਸ ਗੱਲ ਦਾ ਹੈ ਕਿ ਸਰਕਾਰ ਗਾਇਬ ਹੈ ਮੁੱਖ ਮੰਤਰੀ ਤਾਮਿਲਨਾਡੂ ਚ ਆਪਣੀ ਘਰ ਬੀਬੀ ਨਾਲ ਉਥੇ ਇੰਜੋਏ ਕਰਨ ਵਾਸਤੇ ਗਿਆ ਹੈ ਛੁੱਟੀਆਂ ਮਨਾਉਣ ਗਿਆ ਇਹ ਤੋਂ ਮਾੜੀ ਗੱਲ ਕੀ ਉਸ ਦੀ ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਦਾ ਜੇ ਤੁਸੀਂ ਟੀਵੀ ਦੇਖ ਰਹੇ ਹੋ ਸਾਰਾ ਕੰਮ ਛੱਡ ਕੇ ਇੱਥੇ ਪਹੁੰਚੋ ਆ ਜਿੰਮਵਾਰੀ ਮੁੱਖ ਮੰਤਰੀ ਦੀ ਹੈ ਮੈਂ ਦੇਖੋ ਪਿੰਡ ਖੜਾ ਇੱਥੇ ਕੋਈ ਸਰਕਾਰੀ ਪ੍ਰਬੰਧ ਨਹੀਂ ਹੈ ਇੱਥੇ ਮੈਂ ਜਿੰਨੀ ਵੀ ਜਗ੍ਹਾ ਗਿਆ ਹੈ ਲੋਕਾਂ ਨੇ ਆਪ ਆਪਣੇ ਕੋਲੋਂ ਹਜ਼ਾਰ ਹਜ਼ਾਰ ਰੁਪਏ ਇਕੱਲਾ ਪੈਸਾ ਇਕੱਠਾ ਕਰਕੇ ਕੰਟਰੀਬਿਊਟ ਕਰਕੇ ਉਹਨਾਂ ਨੇ ਆਪ ਡੀਜ਼ਲ ਦਾ ਪ੍ਰਬੰਧ ਦੂਜਾ ਪ੍ਰਬੰਧ ਉਹਨਾਂ ਨੇ ਆਪ ਕੀਤਾ ਹੈ ਦੇਖੋ ਜੇ ਸਰਕਾਰ ਚਾਹੇ ਤੇ ਸਾਰਾ ਕੁਝ ਉਹਨਾਂ ਦਾ ਕੰਮ ਹੈ ਮੈਂ ਤਾਂ ਇਹ ਵੀ ਕਹਿਣਾ ਕਿ ਘੱਟ ਤੋਂ ਘੱਟ 1 ਲੱਖ ਰੁਪਿਆ ਕਿੱਲਾ ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ ਤੇ ਜਿਨ੍ਹਾਂ ਨੇ ਲੋਕਾਂ ਨੇ ਆਪਣੇ ਕੋਲੇ ਪੈਸਾ ਲਾਇ ਕੇ ਕੀਤਾ ਉਹ ਸਾਰਾ ਰਿਫੰਡ ਕਰਨਾ ਚਾਹੀਦਾ ਸਰਕਾਰ ਨੂੰ ਨਾਲੇ ਸਰਕਾਰਾਂ ਕੋਲੇ ਇੱਕ ਹੁੰਦਾ ਡਿਜ਼ਾਸਟਰ ਰੀਲੀਫ ਫੰਡ ਮਿਲਤ तकरीबन 80000 ਕਰੋੜ ਰੁਪਇਆ ਪੰਜਾਬ ਸਰਕਾਰ ਕੋਲ ਡਿਜ਼ਾਸਟਰ ਰੀਲੀਫ ਫੰਡ ਹੈ ਜਿਹਦਾ ਮਕਸਦੀ ਐਸ ਵਾਸਤੇ ਹੁੰਦਾ ਮੈਨੂੰ ਯਾਦ ਆ ਜੇ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ ਸਾਡੇ ਉਧਰ ਫਾਜ਼ਿਲਕਾ ਫੂਲਾ ਸਾਰੇ ਫਲੱਡਸ ਆਗੇ ਸੀ ਵੱਡੇ ਬਾਦਲ ਸਾਹਿਬ ਨੇ ਚੋਣੀਆਂ ਤੱਕ ਜਿਹੜੀ ਕੰਮ ਕਰਦੀ ਉਹਨਾਂ ਨੂੰ ਵੀ ਮੁਆਵਜ਼ਾ ਦਵਾਇਆ ਸੀ ਤੋਂ ਐਸ ਕਰਕੇ ਵਾ ਨਾਲੇ ਮਹੁਰ ਵੀ ਕਹਿਣਾ ਚਾਹਣਾ ਹੈ ਮੁੱਖ ਮੰਤਰੀ ਜੀ ਆ ਜਿਹੜਾ ਡਿਜ਼ਾਸਟਰ ਰੀਲੀਫ ਫੰਡ ਹੈ ਜਿੰਨਾ ਤੁਸੀਂ ਵਰਤੋਗੇ ਉਨਾਂ ਹੀ ਔਰ ਸੈਂ ਗਵਰਨਮੈਂਟ ਆਫ ਇੰਡੀਆ ਤੋਂ ਆ ਜਾਂਦਾ ਹੈ ਜੇ ਦੀ ਦੋਵਾਂਗੇ ਨਹੀਂ ਤੇ ਕੁਛ ਆਉਣਾ ਨਹੀਂ ਸੋ ਘੱਟੋ ਘੱਟ 10000 ਕਰੋੜ ਤਾਂ ਇਮੀਡੀਏਟਲੀ ਸਾਰੇ ਲੋਕਾਂ ਨੂੰ ਵੰਡ ਦਿਓ ਤਾਂ ਆਪਣਾ ਇੱਥੇ ਕੋਈ ਥੋੜੀ-ਮੋਟੀ ਰਾਹਤ ਮਿਲੂਗੀ ਕਿਉਂਕਿ ਆ ਜਿਹੜੀ ਫਸਲਾਂ ਇੱਕ ਸਾਲ ਦੀ ਫਸਲ ਤਬਾਹ ਹੋ ਗਈ ਮਤਲਬ 5 ਸਾਲ ਕਿਸਾਨ ਪਿੱਛੇ ਚੱਲ ਗਿਆ ਚਲੋ ਫਿਰ ਵੀ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਸਾਰੇ ਲੋਕਾਂ ਨੂੰ ਅਪੀਲ ਕਰਦਾ ਹਾਂ ਜੋ ਕੁਝ ਵੀ ਆਪਾਂ ਮਦਦ ਕਰ ਸਕਦੇ ਆ ਆਪਾਂ ਇਕੱਠੇ ਹੋ ਕੇ ਮਦਦ ਕਰੀਏ ਬਹੁਤ ਦੁਖੀ ਸਮੇਂ ਚ ਦੁਖਾਲੀ ਸਮੇਂ ਚ ਨਗਰੀਏ ਸੰਗਤ ਕਿਉਂਕਿ ਮੈਂ ਚਾਰੋਂ ਤਰਫ ਦੇਖ ਕੇ ਆਇਆ ਤੇ ਆਪਾਂ ਸਾਰਿਆਂ ਨਾਲ ਮਿਲ ਕੇ ਬੰਦ ਕਰਨੀ ਤੁਸੀਂ ਜ਼ਿਕਰ ਕਰਦੇ ਫੰਡ ਜਾ ਕੇ ਫੰਡ ਦੀ ਕਿਸੇ ਤਰੀਕੇ ਦੀ ਕਮੀ ਨਹੀਂ ਹੈ ਜਿੱਥਾਂ ਤੋਂ ਖੜਿਆ 4 ਕਿਲੋਮੀਟਰ ਦੂਰ ਬੰਨਾ ਕੀ ਇਹ ਸਥਿਤੀਆਂ ਕੰਟਰੋਲ ਹੋ ਸਕਦੀਆਂ ਸੀ ਕਿਉਂਕਿ ਬਾਉਪਰ ਵੀ ਹੋ ਕੇ ਆਏ ਹੋ ਦੇਖੋ ਇਹਦਾ ਇੱਕੋ ਇਲਾਜ ਹੈ ਪੱਕੇ ਕੰਕਰੀਟ ਦੇ ਜਿੰਨੇ ਦਰੇ ਆ ਆਪਣੇ ਇਹਨਾਂ ਨੂੰ ਕੰਕਰੀਟ ਨਾਲ ਪੱਕੇ ਜਿਵੇਂ ਆਪਾਂ ਡੈਮ ਬਣਾਉਣੇ ਆ ਉਵੇਂ ਸਾਰਾ ਕਰਨਾ ਪੈਣਾ ਇਹ ਸੰਭਵ ਹੈ ਸਰਦਾਰ ਸੰਭਵ ਹੈਗਾ ਮੈਂ ਅੱਜ ਵਾਦਾ ਕਰਦਾ ਪੰਜਾਬ ਦੇ ਲੋਕਾਂ ਨੂੰ ਦੇਖੋ ਹਰ ਤਿੰਨ ਜਾਂ ਚਾਰ ਸਾਲ ਬਾਅਦ ਐਡਾ ਵੱਡਾ ਨੁਕਸਾਨ ਹੁੰਦਾ ਪਰਮਾਤਮਾ ਮਿਹਰ ਕਰੇ ਆਪਾਂ ਨੂੰ ਮੌਕਾ ਮਿਲੇ ਸੇਵਾ ਕਰਨ ਦਾ ਜਿੰਨੇ ਆਪਣੇ ਨਦੀਆਂ ਸਾਰਿਆਂ ਨੂੰ ਪੱਕੇ ਡੈਮਿੰਗ ਕਰਦਾਂਗੇ ਤਾਂ ਹੀ ਇੱਕ ਇਹਦਾ ਹੱਲ ਹੋਣਾ ਨਹੀਂ ਤਾਂ ਐਂ ਮਿੱਟੀ ਦੇ ਨਾਲ ਨਹੀਂ ਹੋਣਾ ਐਸ ਵਕਤ ਤੁਸੀਂ ਤਸਵੀਰ ਦੇਖ ਪਾ ਰਹੇ ਹੋ ਕਿ ਸਰਦਾਰ ਸੁਖਦੇਵ ਸਿੰਘ ਬਾਦਲ ਹੋਰੀ ਐਸ ਵਕਤ ਮੁੰਡਾ ਪਿੰਡ ਤਰਨਤਾਰਨ ਵਿਖੇ ਜਿਹੜਾ ਕਿ ਪਹੁੰਚੇ ਨੇ ਖੜਾ ਦੀ ਮਾਰ ਜਿੱਥੇ ਐਸ ਵਕਤ ਇਸ ਪਿੰਡਾਂ ਚ ਪੈ ਰਹੀ ਹੈ ਸਰਦਾਰ ਸੁਖਬੀਰ ਸਿੰਘ ਬਾਦਲਹੋਰੀ ਥੋੜਾ ਪਿਛੇ ਸਿੱਤਿਆਂ ਦਾ ਜਾਇਜ਼ਾ ਲੈਂਦੇ ਹੋਏ ਜਿਸ ਤਰੀਕੇ ਦੇ ਨਾਲ ਜੋ ਹਾਲਾਤ ਬਣੇ ਨੇ ਪਾਣੀ ਜਿਹੜਾ ਲੈਵਲ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ ਹੈ ਉਸ ਦਾ ਜਾਇਜ਼ਾ ਲੈ ਰਹੇ ਨੇ ਕੁਝ ਠੀਕ ਕਰਨਾ ਹੈ ਕਨੂਰ ਸਾਹਿਬ ਹਲਕੇ ਦੇ ਮੁੰਡਾ ਪਿੰਡ ਚ ਮੈਂ ਖੜਾ ਆ ਜਿਹੜਾ ਤੁਸੀਂ ਦੇਖ ਰਹੇ ਹੋ ਸਰ ਭਾਜੀ ਮਾਈਕ ਆਹ ਹਜ਼ਾਰਾਂ ਏਕੜ ਜ਼ਮੀਨ ਹੂੰ ਪਾਣੀ ਕਰਕੇ ਸਾਰੀ تباہ ਹੋ ਗਈ ਐ। 나 ਤੁਸੀਂ ਦੇਖ ਸਕਦੇ ਹੋ ਟੂਬਲ ਵੀ ਲੱਗੇ ਐ, ਟੂਬਲ ਵੀ ਡੁੱਬ ਗਏ। ਆਪਣੇ ਫਸਲਾਂ ਵੀ ਡੁੱਬ ਗਈਆਂ। ਧਾਰ ਥੱਲੇ ਕਰਿਓ। ਤੇ ਅੱਜ ਲੋੜ ਐ ਸਾਰੇ ਪੰਜਾਬੀਆਂ ਨੂੰ। ਹਮ ਇਕੱਠੇ ਹੋ ਕੇ ਆਪਾਂ ਨੂੰ ਮਦਦ ਕਰਨੀ ਚਾਹੀਦੀ ਐ ਜਿੱਥੇ ਜਿੱਥੇ ਹੜ੍ਹ ਐ। ਹਮ ਮੈਂ ਅਕਸ਼ੋਮਨੀ ਅਕਾਲੀ ਦਲ ਦੇ ਲੀਡਰਸ਼ਿਪ ਨੂੰ ਵਰਕਰਾਂ ਤੋਂ ਬੇਨਤੀ ਕਰੀ ਦਿੰਦੀ ਐ। ਯੂਥ ਅਕਾਲੀ ਦਲ ਦੇ ਵਰਕਰਾਂ ਨੂੰ ਮੈਂ ਕਿਹਾ ਜਿੱਥੇ ਜਿੱਥੇ ਲੋੜ ਐ। ਤੁਸੀਂ ਉੱਥੇ ਪਹੁੰਚੋ ਹਰ ਕਿਸਮ ਦੀ ਸਹਾਇਤਾ ਜੇ ਲੰਗਰ ਦੀ ਲੋੜ ਹੈ ਜੇ ਚਾਰੇ ਦੀ ਲੋੜ ਹੈ ਜੇ ਪਸ਼ੂਆਂ ਸੰਭਾਲਣ ਦੀ ਲੋੜ ਹੈ ਜੇ ਦਵਾਈਆਂ ਦੀ ਲੋੜ ਹੈ ਜੇ ਜੀਸੀਬੀਆਂ ਦੀ ਲੋੜ ਹੈ ਜੇ ਟਰੈਕਟਰਾਂ ਦੀ ਮਦਦ ਦੀ ਲੋੜ ਹੈ ਟਰਾਲੀ ਨਾਲ ਮਿੱਟੀ ਭਰਨ ਦੀ ਲੋੜ ਹੈ ਦੇਖੋ ਇਕੱਠੇ ਰਲ ਮਿਲ ਕੇ ਆਪਾਂ ਕਰ ਸਕਦੇ ਆ ਪਰ ਦੁੱਖ ਇਸ ਗੱਲ ਦਾ ਹੈ ਕਿ ਸਰਕਾਰ ਗਾਇਬ ਹੈ ਮੁੱਖ ਮੰਤਰੀ ਤਾਮਿਲਨਾਡੂ ਚ ਆਪਣੇ ਘਰ ਬੀਬੀ ਨਾਲ ਉਥੇ ਇੰਜੋਏ ਕਰਨ ਵਾਸਤੇ ਗਿਆ ਹੈ। ਛੁੱਟੀਆਂ ਮਨਾਉਣ ਗਿਆ ਹੈ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਦਾ ਜੇ ਤੁਸੀਂ ਟੀਵੀ ਦੇਖ ਰਹੇ ਹੋ ਸਾਰਾ ਕੰਮ ਛੱਡ ਕੇ ਇੱਥੇ ਪਹੁੰਚੋ। ਆ ਜਿੰਮਵਾਰੀ ਮੁੱਖ ਮੰਤਰੀ ਦੀ ਹੈ। ਮੈਂ ਦੇਖੋ ਪਿੰਡ ਖੜਾ ਇੱਥੇ ਕੋਈ ਸਰਕਾਰੀ ਪ੍ਰਬੰਧ ਨਹੀਂ ਹੈ। ਇੱਥੇ ਮੈਂ ਜਿੰਨੀ ਵੀ ਜਗ੍ਹਾ ਗਿਆ ਹੈ ਲੋਕਾਂ ਨੇ ਆਪ ਆਪਣੇ ਕੋਲੋਂ ਹਜ਼ਾਰ-ਹਜ਼ਾਰ ਰੁਪਏ ਕਿੱਲਾ ਪੈਸਾ ਇਕੱਠਾ ਕਰਕੇ ਕੰਟਰੀਬਿਊਟ ਕਰਕੇ ਉਹਨਾਂ ਨੇ ਆਪ ਡੀਜ਼ਲ ਦਾ ਪ੍ਰਬੰਧ ਦੂਜਾ ਪ੍ਰਬੰਧ ਉਹਨਾਂ ਨੇ ਆਪ ਕੀਤਾ ਦੇਖੋ ਜੇ ਸਰਕਾਰ ਚਾਹੇ ਤੇ ਸਾਰਾ ਕੁਝ ਉਹਨਾਂ ਦਾ ਕੰਮ ਹੈ ਮੈਂ ਤਾਂ ਇਹ ਵੀ ਕਹਿੰਨਾ ਕਿ ਘੱਟ ਤੋਂ ਘੱਟ 1 ਲੱਖ ਰੁਪਇਆ ਕਿਲਾ ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ ਤੇ ਜਿਨ੍ਹਾਂ ਨੇ ਲੋਕਾਂ ਨੇ ਆਪਣੇ ਕੋਲੇ ਪੈਸਾ ਲਾਇ ਕੇ ਕੀਤਾ ਉਹ ਸਾਰਾ ਰਿਫੰਡ ਕਰਨਾ ਚਾਹੀਦਾ ਸਰਕਾਰ ਨੂੰ ਨਾਲੇ ਸਰਕਾਰਾਂ ਕੋਲੇ ਇੱਕ ਹੁੰਦਾ ਡਿਜ਼ਾਸਟਰ ਰੀਲੀਫ ਫੰਡ ਮਤਲਬ ਤਕਰੀਬਨ 80000 ਕਰੋੜ ਰੁਪਇਆ ਪੰਜਾਬ ਸਰਕਾਰ ਕੋਲ ਡਿਜ਼ਾਸਟਰ ਰੀਲੀਫ ਫੰਡ ਹੈ ਇਹਦਾ ਮਕਸਦ ਕੀ ਹੈ ਉਸ ਵਾਸਤੇ ਹੁੰਦਾ ਮੈਨੂੰ ਯਾਦ ਆ ਜੇ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ ਸਾਡੇ ਉਧਰ ਫਾਜ਼ਿਲਕਾਫੂਲਾ ਸਾਰੇ ਫਲੱਡਸ ਆਗੇ ਸੀ ਵੱਡੇ ਬਾਦਲ ਸਾਹਿਬ ਨੇ ਚੋਣੀਆਂ ਤੱਕ ਜਿਹੜੀ ਕੰਮ ਕਰਦੀ ਉਹਨਾਂ ਨੂੰ ਵੀ ਮੁਆਵਜ਼ਾ ਦਵਾਇਆ ਸੀ ਤੋਂ ਇਸ ਕਰਕੇ ਵਾ ਨਾਲੇ ਮਹੁਰ ਵੀ ਕਹਿਣਾ ਚਾਹਣਾ ਹੈ ਮੁੱਖ ਮੰਤਰੀ ਜੀ ਆ ਜਿਹੜਾ ਡਿਜ਼ਾਸਟਰ ਰੀਲੀਫ ਫੰਡ ਹੈ ਜਿੰਨਾ ਤੁਸੀਂ ਵਰਤੋਂਗੇ ਉਨਾ ਹੀ ਹੋਰ ਗਵਰਨਮੈਂਟ ਆਫ ਇੰਡੀਆ ਤੋਂ ਆ ਜਾਂਦਾ ਹੈ ਜੇ ਦੀ ਦੋਗੇ ਨਹੀਂ ਤੇ ਕੁਝ ਆਉਣਾ ਨਹੀਂ ਸੋ ਘੱਟੋ ਘੱਟ 10000 ਕਰੋੜ ਤਾਂ ਇਮੀਡੀਏਟਲੀ ਸਾਰੇ ਲੋਕਾਂ ਨੂੰ ਵੰਡ ਦਿਓ ਤਾਂ ਆਪਣਾ ਇੱਥੇ ਕੋਈ ਥੋੜੀ-ਮੋਟੀ ਰਾਹਤ ਮਿਲੂਗੀ ਕਿਉਂਕਿ ਆ ਜਿਹੜੀ ਫਸਲਾਂ ਇੱਕ ਸਾਲ ਦੀ ਫਸਲ ਤਬਾਹ ਹੋ ਗਈ ਮਤਲਬ 5 ਸਾਲ ਕਿਸਾਨ ਪਿੱਛੇ ਚੱਲ ਗਿਆ ਚਲੋ ਫਿਰ ਵੀ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਸਾਰੇ ਲੋਕਾਂ ਨੂੰ ਅਪੀਲ ਕਰਦਾ ਹਾਂ ਜੋ ਕੁਝ ਵੀ ਆਪਾਂ ਮਦਦ ਕਰ ਸਕਦੇ ਹਾਂ ਆਪਾ ਇਕੱਠੇ ਹੋ ਕੇ ਮਦਦ ਕਰੀਏ ਬਹੁਤ ਦੁਖੀ ਸਮੇ ਚ ਦੁਖਾਲੀ ਸਮੇ ਚ ਨੰਗਰੀ ਸੰਗਤ ਕਿਉਂਕਿ ਮੈਂ ਚਾਰੋਂ ਤਰਫ ਦੇਖ ਕੇ ਆਇਆ ਤੇ ਆਪਾਂ ਸਾਰਿਆਂ ਨਾਲ ਮਿਲ ਕੇ ਮਦਦ ਕਰੀਏ ਤੁਸੀਂ ਜ਼ਿਕਰ ਕਰਦੇ ਫੰਡਾਂ ਦਾ ਕਿ ਫੰਡ ਦੀ ਕਿਸੇ ਤਰੀਕ ਦੀ ਕਮੀ ਨਹੀਂ ਹੈ ਜਿਸ ਥਾਂ ਤੋਂ ਖੜਿਆ 4 ਕਿਲੋਮੀਟਰ ਦੂਰ ਬਣਾ ਕੀ ਇਹ ਸਥਿਤੀਆਂ ਕੰਟਰੋਲ ਹੋ ਸਕਦੀਆਂ ਸੀ ਕਿਉਂਕਿ ਬਾਉਪੁਰ ਵੀ ਹੋ ਕੇ ਆਏ ਹੋ ਦੇਖੋ ਇਹਦਾ ਇੱਕੋ ਹੀ ਇਲਾਜ ਹੈ ਪੱਕੇ ਕੰਕਰੀਟ ਦੇ ਜਿੰਨੇ ਦਰਿਆ ਆਪਣੇ ਇਹਨਾਂ ਨੂੰ ਕੰਕਰੀਟ ਨਾਲ ਪੱਕੇ ਜਿਵੇਂ ਆਪਾਂ ਡੈਮ ਬਣਾਉਣੇ ਆ ਉਵੇਂ ਸਾਰਾ ਕਰਨਾ ਪੈਣਾ ਇਹ ਸੰਭਵ ਹੈ ਸਰਕਾਰ ਪਤ ਸੰਭਵ ਹੈਗਾ ਮੈਂ ਅੱਜ ਵਾਦਾ ਕਰਦਾ ਪੰਜਾਬ ਦੇ ਲੋਕਾਂ ਨੂੰ ਦੇਖੋ ਹਰ ਤਿੰਨ ਜਾਂ ਚਾਰ ਸਾਲ ਬਾਅਦ ਐਡਾ ਵੱਡਾ ਨੁਕਸਾਨ ਹੁੰਦਾ ਹੈ ਪ੍ਰਮਾਤਮਾ ਮਿਹਰ ਕਰੇ ਆਪਾਂ ਨੂੰ ਮੌਕਾ ਮਿਲੇ ਸੇਵਾ ਕਰਨ ਦਾ ਜਿੰਨੇ ਆਪਣੇ ਨਦੀਆਂ ਸਾਰਿਆਂ ਨੂੰ ਪੱਕੇ ਡੈਮਿੰਗ ਕਰਦਾਂਗੇ ਤਾਂ ਹੀ ਇੱਕ ਇਹਦਾ ਹੱਲ ਹੋਣਾ ਨਹੀਂ ਤਾਂ ਐਂ ਮਿੱਟੀ ਦੇ ਨਾਲ ਨਹੀਂ ਹੋਣਾ ਅਸ ਵਕਤ ਤੁਸੀਂ ਤਸਵੀਰ ਦੇਖ ਪਾ ਰਹੇ ਹੋ ਕਿ ਸਰਦਾਰ ਸੁਖਬੀਰ ਸਿੰਘ ਬਾਦਲਹੋਰੀ ਇਸ ਵਕਤ ਮੁੰਡਾ ਪਿੰਡ ਤਰਨਤਾਰਨ ਵਿਖੇ ਜਿਹੜਾ ਕਿ ਪਹੁੰਚੇ ਨੇ ਖੜਾ ਦੀ ਮਾਰ ਜਿੱਥੇ ਇਸ ਵਕਤ ਇਸ ਪਿੰਡਾਂ ਚ ਪੈ ਰਹੀ ਹੈ ਸਰਦਾਰ ਸੁਖਬੀਰ ਸਿੰਘ ਬਾਦਲਹੋਰੀ ਥੋੜਾ ਪਿਛੇ ਸਥਿਤੀਆਂ ਦਾ ਜਾਇਜ਼ਾ ਲੈਂਦੇ ਹੋਏ ਜਿਸ ਤਰੀਕੇ ਦੇ ਨਾਲ ਜੋ ਹਾਲਾਤ ਬਣੇ ਨੇ ਪਾਣੀ ਜਿਹੜਾ ਲੈਵਲ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ ਹੈ ਉਸ ਦਾ ਜਾਇਜ਼ਾ ਲੈ ਰਹੇ ਨੇ ਕੁਝ ਠੀਕ ਕਰਦਾ ਹੈ ਕੜੂਰ ਸਾਹਿਬ ਹਲਕੇ ਦੇ ਮੁੰਡਾ ਪਿੰਡ ਚ ਮੈਂ ਖੜਾ ਹਾਂ ਆ ਜਿਹੜਾ ਤੁਸੀਂ ਦੇਖ ਰਹੇ ਹੋ ਸਰ ਭਾਜੀ ਮਾਈ ਆ ਹਜ਼ਾਰਾਂ ਏਕੜ ਜ਼ਮੀਨ ਹੂੰ ਆ ਪਾਣੀ ਕਰਕੇ ਸਾਰੀ ਵਾਹ ਹੋ ਗਈ ਐ ਸਾਹ ਤੁਸੀਂ ਦੇਖ ਸਕਦੇ ਹੋ ਟੂਬਲ ਵੀ ਲੱਗੇ ਆ ਟੂਬਲ ਵੀ ਡੁੱਬ ਗਏ ਆਪਣੇ ਫਸਲਾਂ ਵੀ ਡੁੱਬ ਗਈਆਂ ਧਾਰ ਥੱਲੇ ਕਰਿਓ ਤੇ ਅੱਜ ਲੋੜ ਐ ਸਾਰੇ ਪੰਜਾਬੀਆਂ ਨੂੰ ਹੂੰ ਇਕੱਠੇ ਹੋ ਕੇ ਆਪਾਂ ਨੂੰ ਮਦਦ ਕਰਨੀ ਚਾਹੀਦੀ ਐ ਜਿੱਥੇ ਜਿੱਤੇ ਹੜਾ ਮੈਂ ਅਕਸ਼ੋਮਨੀ ਕਾਲੀ ਦਲ ਦੇ ਲੀਡਰਸ਼ਿਪ ਨੂੰ ਵਰਕਰਾਂ ਤੋਂ ਬੇਨਤੀ ਕਰੀ ਦਿੰਦੀ ਐ ਯੂਥ ਅਕਾਲੀ ਦਲ ਦੇ ਵਰਕਰਾਂ ਨੂੰ ਮੈਂ ਕਿਹਾ ਜਿੱਥੇ ਜਿੱਥੇ ਲੋੜ ਹੈ ਤੁਸੀਂ ਉੱਥੇ ਪਹੁੰਚੋ ਹਰ ਕਿਸਮ ਦੀ ਸਹਾਇਤਾ ਜੇ ਲੰਗਰ ਦੀ ਲੋੜ ਹੈ ਜੇ ਚਾਰੇ ਦੀ ਲੋੜ ਹੈ ਜੇ ਪਸ਼ੂਆਂ ਸੰਭਾਲਣ ਦੀ ਲੋੜ ਹੈ ਜੇ ਦਵਾਈਆਂ ਦੀ ਲੋੜ ਹੈ ਜੇ ਜੀ ਸੀ ਬੀ ਦੀਆਂ ਦੀ ਲੋੜ ਹੈ ਜੇ ਟਰੈਕਟਰਾਂ ਦੀ ਮਦਦ ਦੀ ਲੋੜ ਹੈ ਟਰਾਲੀ ਨਾਲ ਮਿੱਟੀ ਭਰਨ ਦੀ ਲੋੜ ਹੈ ਦੇਖੋ ਇਕੱਠੇ ਰਲ ਮਿਲ ਕੇ ਆਪਾਂ ਕਰ ਸਕਦੇ ਆ ਪਰ ਦੁੱਖ ਇਸ ਗੱਲ ਦਾ ਐ ਕੀ ਸਰਕਾਰ ਗਾਇਬ ਹੈ ਮੁੱਖ ਮੰਤਰੀ ਤਾਮਿਲਨਾਡੂ ਚ ਆਪਣੀ ਘਰ ਬੀਬੀ ਨਾਲ ਉਥੇ ਇੰਜੋਏ ਕਰਨ ਵਾਸਤੇ ਗਿਆ ਹੈ ਛੁੱਟੀਆਂ ਮਨਾਉਣ ਗਿਆ ਇਹ ਤਾਂ ਮਾੜੀ ਗੱਲ ਕੀ ਉਸ ਦੀ ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਦਾ ਜੇ ਤੁਸੀਂ ਟੀਵੀ ਦੇਖ ਰਹੇ ਹੋ ਸਾਰਾ ਕੰਮ ਛੱਡ ਕੇ ਇੱਥੇ ਪਹੁੰਚੋ ਆ ਜਿੰਮਵਾਰੀ ਮੁੱਖ ਮੰਤਰੀ ਦੀ ਹੈ ਮੈਂ ਦੇਖੋ ਪਿੰਡ ਖੜਾ ਇੱਥੇ ਕੋਈ ਸਰਕਾਰੀ ਪ੍ਰਬੰਧ ਨਹੀਂ ਹੈ ਇਥੇ ਮੈਂ ਜਿੰਨੀ ਵੀ ਜਗਾ ਗਿਆ ਲੋਕਾਂ ਨੇ ਆਪ ਆਪਣੇ ਕੋਲੋਂ ਹਜ਼ਾਰ ਹਜ਼ਾਰ ਰੁਪਏ ਕਿਲਾ ਪੈਸਾ ਇਕੱਠਾ ਕਰਕੇ ਕੰਟਰੀਬਿਊਟ ਕਰਕੇ ਉਹਨਾਂ ਨੇ ਆਪ ਡੀਜ਼ਲ ਦਾ ਪ੍ਰਬੰਧ ਦੂਜਾ ਪ੍ਰਬੰਧ ਉਹਨਾਂ ਨੇ ਆਪ ਕੀਤਾ ਦੇਖੋ ਜੇ ਸਰਕਾਰ ਚਾਹੇ ਤੇ ਇਹ ਸਾਰਾ ਕੁਝ ਉਹਨਾਂ ਦਾ ਕੰਮ ਹੈ ਮੈਂ ਤਾਂ ਇਹ ਵੀ ਕਹਿੰਨਾ ਕਿ ਘੱਟ ਤੋਂ ਘੱਟ 1 ਲੱਖ ਰੁਪਏ ਕਿਲਾ ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਤੇ ਜਿਨ੍ਹਾਂ ਨੇ ਲੋਕਾਂ ਨੇ ਆਪਣੇ ਕੋਲੇ ਪੈਸਾ ਲਾਇਕ ਕੇ ਕੀਤਾ ਉਹ ਸਾਰਾ ਰਿਫੰਡ ਕਰਨਾ ਚਾਹੀਦਾ ਸਰਕਾਰ ਨੂੰ ਨਾਲੇ ਸਰਕਾਰਾਂ ਕੋਲੇ ਇੱਕ ਹੁੰਦਾ ਡਿਜ਼ਾਸਟਰ ਰੀਲੀਫ ਫੰਡ ਮਤਲਬ तकरीबन 80000 ਕਰੋੜ ਰੁਪਇਆ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਰੀਲੀਫ ਫੰਡ ਹੈ ਇਹਦਾ ਮਕਸਦੀ ਐਸ ਵਾਸਤੇ ਹੁੰਦਾ ਮੈਨੂੰ ਯਾਦ ਆ ਜੇ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ ਸਾਡੇ ਉਧਰ ਫਾਜ਼ਿਲਕਾਫੂਲਾ ਸਾਰੇ ਫਲੱਡਸ ਆਗੇ ਸੀ ਵੱਡੇ ਬਾਦਲ ਸਾਹਿਬ ਨੇ ਚੋਣੀਆਂ ਤੱਕ ਜਿਹੜੀ ਕੰਮ ਕਰਦੇ ਉਹਨਾਂ ਨੂੰ ਵੀ ਮੁਆਵਜ਼ਾ ਦਵਾਇਆ ਸੀ ਤੋ ਐਸ ਕਰਕੇ ਵਾ ਨਾਲੇ ਮੈਂ ਹੋਰ ਵੀ ਕਹਿਣਾ ਚਾਹਣਾ ਮੁੱਖ ਮੰਤਰੀ ਜੀ ਆ ਜਿਹੜਾ ਡਿਜ਼ਾਸਟਰ ਲੀ ਫੰਡ ਹੈ ਜਿੰਨਾ ਤੁਸੀਂ ਵਰਤੋਗੇ ਉਨਾ ਹੀ ਹੋਰ ਗਵਰਨਮੈਂਟ ਆਫ ਇੰਡੀਆ ਤੋਂ ਆ ਜਾਂਦਾ ਜੇ ਦੀ ਦੋਗੇ ਨਹੀਂ ਤੇ ਕੁਝ ਆਉਣਾ ਨਹੀਂ ਸੋ ਘੜਤ ਕੋੜ 10000 ਕਰੋੜ ਤਾਂ ਇਮੀਡੀਏਟਲੀ ਸਾਰੇ ਲੋਕਾਂ ਨੂੰ ਵੰਡ ਦਿਓ ਤਾਂ ਆਪਣਾ ਇੱਥੇ ਕੋਈ ਥੋੜੀ-ਮੋਟੀ ਰਾਏ ਤੁਮ ਲੂਗੀ ਕਿਉਂਕਿ ਆ ਜਿਹੜੀ ਫਸਲਾਂ ਇੱਕ ਸਾਲ ਦੀ ਫਸਲ ਤਬਾਹ ਹੋ ਗਈ ਮਤਲਬ 5 ਸਾਲ ਕਿਸਾਨ ਪਿੱਛੇ ਚੱਲ ਗਿਆ ਤ론 ਫਿਰ ਵੀ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਸਾਰੇ ਲੋਕਾਂ ਨੂੰ ਅਪੀਲ ਕਰਦਾ ਹਾਂ ਜੋ ਕੁਝ ਵੀ ਆਪਾਂ ਮਦਦ ਕਰ ਸਕਦੇ ਆ ਆਪਾਂ ਇਕੱਠੇ ਹੋ ਕੇ ਮਦਦ ਕਰੀਏ ਬਹੁਤ ਦੁਖੀ ਸਮੇਂ ਚ ਦੁਖਾਲੀ ਸਮੇਂ ਚ ਨਗਰੀਏ ਸੰਗਤ ਕਿਉਂਕਿ ਮੈਂ ਚਾਰੋਂ ਤਰਫ ਦੇਖ ਕੇ ਆਇਆ ਤੇ ਆਪਾਂ ਸਾਰਿਆਂ ਨਾਲ ਮਿਲ ਕੇ ਮਦਦ ਕਰਨੀ ਤੁਸੀਂ ਜ਼ਿਕਰ ਕਰਦੇ ਫੰਡਾਂ ਦੇ ਫੰਡ ਦੀ ਕਿਸੇ ਤਰੀਕ ਦੀ ਕਮੀ ਨਹੀਂ ਹੈ ਜੇ ਥਾਂ ਤੋਂ ਖੜੇ ਆ 4 ਕਿਲੋਮੀਟਰ ਦੂਰ ਬਣਾ ਕੀ ਸਥਿਤੀਆਂ ਕੰਟਰੋਲ ਹੋ ਸਕਦੀਆਂ ਸੀ ਕਿਉਂਕਿ ਬਾਉਪੁਰ ਵੀ ਹੋ ਕੇ ਆਏ ਹੋ ਦੇਖੋ ਇਹਦਾ ਕੋਈ ਇਲਾਜ ਹੈ ਪੱਕੇ ਕੰਕਰੀਟ ਦੇ ਜਿੰਨੇ ਦਰਿਆ ਆਪਣੇ ਇਹਨਾਂ ਨੂੰ ਕੰਕਰੀਟ ਨਾਲ ਪੱਕੇ ਜਿਵੇਂ ਆਪਾਂ ਡੈਮ ਬਣਾਉਣੇ ਆ ਉਵੇਂ ਸਾਰਾ ਕਰਨਾ ਪੈਣਾ ਹੈ ਇਹ ਸੰਭਵ ਹੈ ਸਰਕਾਰ ਸੰਭਵ ਹੈਗਾ ਮੈਂ ਅੱਜ ਵਾਅਦਾ ਕਰਦਾ ਪੰਜਾਬ ਦੇ ਲੋਕਾਂ ਨੂੰ ਦੇਖੋ ਹਰ ਤਿੰਨਾਂ ਚਾਰ ਸਾਲ ਬਾਅਦ ਐਡਾ ਵੱਡਾ ਨੁਕਸਾਨ ਹੁੰਦਾ ਹੈ ਪਰਮਾਤਮਾ ਮਿਹਰ ਕਰੇ ਆਪਾਂ ਨੂੰ ਮੌਕਾ ਮਿਲੇ ਸੇਵਾ ਕਰਨ ਦਾ ਜਿੰਨੇ ਆਪਣੇ ਨਦੀਆਂ ਸਾਰਿਆਂ ਨੂੰ ਪੱਕੇ ਡੈਮਿੰਗ ਕਰਦਾਂਗੇ ਤਾਂ ਹੀ ਇੱਕ ਐਦਾ ਹੱਲ ਹੋਣਾ ਨਹੀਂ ਤਾਂ ਐਂ ਮਿੱਟੀ ਦੇ ਦਬ